ਗੁਰੂ ਸਾਹਿਬ ਕਹਿੰਦੇ ਆ ਕਿ ਚੋਰਾਂ ਯਾਰਾਂ ਰੰਡੀਆਂ। ਇੱਥੇ ਨੋਟ ਕਰ ਲਿਓ ਗੱਲ। ਮਨੁੱਖ ਦਾ ਮਰਨਾ ਸੱਚ ਆ, ਮਨੁੱਖ ਦਾ ਮਰਨਾ ਸੱਚ ਆ। ਜੇ ਲੋਕ ਇਹ ਕਹਿਣ ਵੀ ਕਿਸੇ ਦੇ ਘਰ ਵਾਲਾ ਮਰ ਗਿਆ, ਉਹ ਰੰਡੀਆਂ ਨੇ, ਵੀ ਬਾਣੀ ਉਹਨਾਂ ਦੀ ਗੱਲ ਕਰ ਰਹੀ ਆ, ਝੂਠ ਬੋਲਦੇ ਹੋ। ਚੋਰਾਂ ਯਾਰਾਂ ਰੰਡੀਆਂ, ਜਿਹੜੇ ਜਿਹੜੀਆਂ ਰੰਡੀਆਂ ਨੇ ਉਹ ਚੋਰੀ ਵੀ ਕਰਦੀਆਂ ਨੇ ਤੇ ਕਾਮ ਦੇ ਮੋਹ ਦੇ ਵਿੱਚ ਆ ਕੇ ਯਾਰੀ ਵੀ ਲਾਉਂਦੀਆਂ ਨੇ ਬਾਹਰ। ਚੋਰਾਂ ਯਾਰਾਂ ਰੰਡੀਆਂ, ਹਨਾ। ਹੁਣ ਜੇ ਇਸ ਸ਼ਲੋਕ ਨੂੰ ਸਮਝ ਲਿਆ ਜਾਵੇ, ਹੁਣ ਉਹ ਰੰਡੀਆਂ ਨੇ ਜਿਹੜੀਆਂ ਜਿਨ੍ਹਾਂ ਨੂੰ ਚੋਰੀ ਕਰਨ ਲੱਗਿਆਂ ਚੋਰੀ ਕਰਨ ਲੱਗਿਆਂ ਜਿਨ੍ਹਾਂ ਦਾ ਖਸਮ ਹੁੰਦਾ ਘਰ 'ਚ ਆ, ਪਰ ਉਹ ਖਸਮ ਨੂੰ ਪਛਾਣਦੀਆਂ ਨਹੀਂ। ਚੋਰਾਂ ਯਾਰਾਂ ਰੰਡੀਆਂ। ਹੁਣ ਮੈਨੂੰ ਸ਼ਲੋਕ ਪੂਰਾ ਨਹੀਂ ਯਾਦ ਹੈਗਾ। ਵੇਦਨਾ ਕੀ ਦੋਸਤੀ ਵੇਦਨਾ ਕਾ ਖਾਣ। ਹੁਣ ਵੇਦਨਾ ਕੀ ਦੋਸਤੀ ਵੇਦਨਾ ਕਾ ਖਾਣ, ਜਿਹੜੀਆਂ ਰੰਡੀਆਂ ਨੇ ਬਾਣੀ ਦਾ ਬਾਣੀ ਦਾ ਸਹਾਰਾ ਲੈ ਕੇ, ਬਾਣੀ ਦੇ ਨਾਮ ਦੇ ਉੱਤੇ ਧੰਦਾ ਕਰਕੇ, ਉਹ ਰੰਡੀਆਂ ਵੇਦਾਂ ਦੀਆਂ ਕਹਾਣੀਆਂ ਸੁਣਾਉਂਦੀਆਂ ਨੇ। ਉਹ ਰੰਡੀਆਂ ਵੇਦਾਂ ਦੀਆਂ ਕਹਾਣੀਆਂ ਸੁਣਾਉਂਦੀਆਂ ਨੇ, ਮਨੁੱਖਤਾ ਨੂੰ ਦੁਬਿਧਾ ਦੇ ਵਿੱਚ ਪਾ ਰਹੀਆਂ। ਉਹ ਰੰਡੀਆਂ ਜਿਨ੍ਹਾਂ ਦੇ ਅੰਦਰ ਰੱਬ ਤਾਂ ਹੈ, ਪਰ ਰੱਬ ਨੂੰ ਕੁੱਤਾ ਕਰਕੇ ਜਾਣਦੀਆਂ। ਕਾਹਦੇ ਵਾਸਤੇ? ਸਿਰਫ ਆਪਣੇ ਆਪ ਨੂੰ ਉੱਚਾ ਦਿਖਾਉਣ ਵਾਸਤੇ, ਆਪਣੇ ਆਪ ਨੂੰ ਵਧੀਆ ਬਾਬਾ ਦਿਖਾਉਣ ਵਾਸਤੇ। ਉਹਨਾਂ ਨੂੰ ਕਹਿੰਦੇ ਨੇ ਰੰਡੀਆਂ, ਜਿਨ੍ਹਾਂ ਦੀ ਆਤਮਾ ਦੇ ਉੱਤੇ ਖਸਮ ਦੀ ਸੇਜ ਨਹੀਂ ਵਿਛੀ ਅਜੇ ਤੱਕ, ਉਹ ਰੰਡੀਆਂ ਨੇ। ਮੈਨੂੰ ਲੱਗਦਾ ਜਿੰਨਾ ਹੀ ਬਹੁਤ ਆ, ਫੇਰ ਕਰੂੰਗਾ ਗੱਲ ਤੁਹਾਡੇ ਨਾਲ ਇੱਥੇ। ਧੰਨਵਾਦ ਤੁਹਾਡਾ।